ਅ, ਮੇਰੇ ਵੱਲੋਂ ਔਰ ਮੇਰੀ ਸੁਸਾਇਟੀ ਵੱਲੋਂ, ਮੇਰੀ ਟੀਮ ਵੱਲੋਂ ਲਗਾਤਾਰ ਜਿਹੜਾ ਇਹ ਹੜ੍ਹ ਪੀੜਤ ਜਿਹੜੇ ਲੋਕ ਨੇ, ਜਿਨ੍ਹਾਂ ਦੇ ਘਰ, ਢਾਣੀਆਂ, ਹਰੇਕ ਚੀਜ਼, ਈਵਨ ਜ਼ਮੀਨ ਤੱਕ ਵੀ ਜਿਹੜੀ ਪਾਣੀ ਵਿੱਚ ਡੁੱਬ ਚੁੱਕੀ ਹੈ ਔਰ ਲੋਕ ਜਿਹੜੇ ਨੇ ਕਿਤੇ ਨਾ ਕਿਤੇ ਅ, ਮਜਬੂਰ ਹੋ ਚੁੱਕੇ ਨੇ ਕਿ ਆਪਣੇ ਘਰਾਂ ਛੱਡ ਕੇ ਰਾਹਤ ਕੈਂਪਾਂ ਦੇ ਵਿੱਚ ਆ ਕੇ ਰਹਿਣ ਵਾਸਤੇ। ਔਰ ਇੱਕ ਫਰਜ਼ ਬਣਦਾ ਹੈ ਮੇਰੀ ਔਰ ਮੈਂ ਔਰ ਮੇਰੀ ਟੀਮ ਜਿਹੜੀ ਲਗਾਤਾਰ ਅਸੀਂ ਇਹੀ ਉਪਰਾਲਿਆਂ 'ਚ ਲੱਗੇ ਹੋਏ ਹਾਂ ਵੀ ਕੋਈ ਵੀ ਇਹੋ ਜਿਹਾ ਘਰ ਨਾ ਰਵੇ ਜਿਹਨੂੰ ਲੰਗਰ ਨਾ ਮਿਲੇ, ਜਿਹਨੂੰ ਕੋਈ ਵੀ ਸੁਵਿਧਾ ਨਾ ਮਿਲੇ। ਤਾਂ ਹਰ ਤਰ੍ਹਾਂ ਦੀ ਸੁਵਿਧਾ ਜਿਹੜੀ ਸਾਡੇ ਵੱਲੋਂ, ਮੇਰੀ ਟੀਮ ਵੱਲੋਂ ਪ੍ਰੋਵਾਈਡ ਕਰਵਾਈ ਜਾ ਰਹੀ ਹੈ, ਭਾਵੇਂ ਕੱਚੀ ਸਬਜ਼ੀਆਂ ਹੋਣ, ਭਾਵੇਂ ਰਾਸ਼ਨ ਹੋਵੇ, ਭਾਵੇਂ ਪੱਠੇ ਹੋਵੇ, ਭਾਵੇਂ ਤਰਪਾਲਾਂ ਹੋਣ, ਭਾਵੇਂ ਅ, ਕਿਸੇ ਵੀ ਤਰ੍ਹਾਂ ਦੀ ਕੋਈ ਸਮੱਗਰੀ ਦੀ ਜ਼ਰੂਰਤ ਪੈਂਦੀ ਹੈ ਤਾਂ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ ਨੇ ਜੀ। ਅ, ਮੈਨੂੰ ਪਤਾ ਲੱਗਿਆ ਸੀ ਕਿ ਰਾਣੇ ਕੈਂਪ ਕੈਂਪ ਦੇ ਵਿੱਚ ਅ, ਜਿਹੜੇ ਲੋਕ ਕੋਈ ਤੇਜਰ ਵੇਲਾ ਤੋਂ, ਕੋਈ ਗੁੱਦੜ ਭੈਣੀ ਤੋਂ, ਕੋਈ ਗੁਲਾਬਾ ਭੈਣੀ ਤੋਂ, ਵੱਖ-ਵੱਖ ਪਿੰਡਾਂ ਤੋਂ ਜਿਹੜੇ ਇੱਥੇ ਲੋਕ ਆ ਕੇ ਬੈਠੇ ਹੋਏ ਨੇ ਔਰ ਉਹਨਾਂ ਨੂੰ ਇਹਨਾਂ ਸਮੱਗਰੀ ਦੀ ਜ਼ਰੂਰਤ ਹੈ। ਔਰ ਇਹ ਹੈ ਕਿ ਮੇਰੀ ਟੀਮ ਨੂੰ ਜਦੋਂ ਵੀ ਪਤਾ ਚੱਲ ਜਾਵੇ ਵੀ ਵੈਸੇ ਤਾਂ ਕੋਈ ਪ੍ਰੋਬਲਮ ਹੋਈ ਪਈ ਹੈ, ਵੈਸੇ ਤਾਂ ਸਾਡੇ ਆਫਿਸ ਦੇ ਵਿੱਚ ਚੌਵੀ ਘੰਟੇ ਜਿਹੜਾ ਪ੍ਰੋਪਰ ਲੰਗਰ ਚੱਲਦਾ ਰਹਿੰਦਾ ਹੈ। ਜੋ ਵੀ ਚੀਜ਼ ਆਉਂਦੀ ਹੈ ਉਹ ਨਾਲ ਦੀ ਨਾਲ ਜਿਹੜੀ ਹੈ ਪ੍ਰੋਵਾਈਡ ਕਰਵਾ ਦਿੱਤੀ ਜਾਂਦੀ ਹੈ। ਜਿਹੜੇ ਜਿਹੜੇ ਲੋਕ ਜਿੱਥੇ ਜਿਹੜੇ ਪਿੰਡ ਤੋਂ ਵੀ ਆਉਂਦੇ ਨੇ, ਉਹਨਾਂ ਨੂੰ ਪ੍ਰੋਵਾਈਡ ਕਰਵਾਈ ਜਾਂਦੀ ਹੈ। ਇਸ ਟਾਈਮ ਅਸੀਂ ਵਿਸ਼ੇਸ਼ ਤੌਰ ਤੇ ਜਿਹੜੇ ਰਾਣੇ ਦੇ ਰਾਹਤ ਕੈਂਪ 'ਚ ਪਹੁੰਚੇ ਹੋਏ ਹਾਂ ਜੀ, ਜਿੱਥੇ ਮੇਰੇ ਵੱਲੋਂ, ਮੇਰੀ ਟੀਮ ਵੱਲੋਂ ਅ, ਇੱਕ ਘੰਟਾ ਪਹਿਲੇ ਫੋਨ ਕਾਲ ਆਈ ਸੀ, ਸਾਨੂੰ ਇਸ ਚੀਜ਼ਾਂ ਦੀ ਜ਼ਰੂਰਤ ਹੈ ਜੀ, ਤਾਂ ਮੇਰੀ ਟੀਮ ਜਿਹੜੀ ਹਮੇਸ਼ਾ ਹਰ ਤਰ੍ਹਾਂ ਦੀ ਸਹਿਯੋਗ ਕਰਨ ਨੂੰ, ਮਦਦ ਕਰਨ ਨੂੰ ਤਿਆਰ ਰਹਿੰਦੀ ਹੈ, ਤਾਂ ਅਸੀਂ ਇੱਥੇ ਉਹ ਪੂਰੇ ਘੰਟੇ ਬਾਅਦ ਇੱਥੇ ਪਹੁੰਚ ਕਰਕੇ ਉਹਨਾਂ ਨੂੰ ਜਿਹੜੀ ਇਹ ਰਾਸ਼ਨ, ਸੁੱਕਾ ਰਾਸ਼ਨ ਤੇ ਨਾਲ ਹੀ ਤਰਪਾਲਾਂ ਜਿਹੜੀ ਸੇਵਾ ਕੀਤੀ ਗਈ ਹੈ। ਹੋਰ ਵੀ ਜਿਹੜੀ ਪ੍ਰੋਬਲਮ ਪਤਾ ਲੱਗੀਆਂ ਨੇ ਤਾਂ ਉਹ ਵੀ ਜਿਹੜੀ ਉਹਨਾਂ ਦੀ ਜਿਹੜੀਆਂ ਨੇ ਦੂਰ ਦੂਰ ਕਰ ਦਿੱਤੀ ਜਾਣਗੀਆਂ ਜੀ। ਬਾਕੀ ਪਚਾਨਵੇਂ ਛੇ ਸੌ ਇਕੱਤੀ ਤਰੇਹਠ ਦਾ ਸਾਡਾ ਨੰਬਰ ਹੈ, ਤਾਂ ਹਮੇਸ਼ਾ ਸਾਨੂੰ ਫੋਨ ਕਾਲਸ ਆਉਂਦੇ ਨੇ, ਉਹਦੇ ਥਰੂ ਸਾਨੂੰ ਪਤਾ ਲੱਗਦਾ ਵੀ ਕਿੱਥੇ ਕਿੱਥੇ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੈ। ਔਰ ਸਾਡੇ ਵੱਲੋਂ ਇਹ ਕਹਿ ਲਈਏ ਕਿ ਮੇਰੀ ਟੀਮ ਜਿਹੜੀ ਇੱਕ ਢਾਲ ਬਣ ਕੇ ਜਿਹੜੀ ਮੇਰੇ ਨਾਲ ਖੜੀ ਹੋਈ ਹੈ, ਤਾਂ ਅਸੀਂ ਮਿਲ ਕੇ ਜਿਹੜਾ ਇਹ ਸਾਰਾ ਉਪਰਾਲਾ ਕਰ ਰਹੇ ਹਾਂ ਔਰ ਅੱਗੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਸ ਦੇ ਉਪਰਾਲੇ ਕੀਤੇ ਜਾਣਗੇ। ਪਹਿਲਾਂ ਤਾਂ ਮੈਂ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ ਅਰਦਾਸ ਕਰਾਂਗੀ, ਆਪਾਂ ਸਾਰੇ ਮਿਲ ਕੇ ਅਰਦਾਸ ਕਰੀਏ ਕਿ ਹੇ ਪਰਮਾਤਮਾ, ਜਿਹੜੀ ਇਹ ਹੜ੍ਹਾਂ ਦੀ ਸਥਿਤੀ ਅ, ਇੱਕ ਭਿਆਨਕ ਰੂਪ ਧਾਰਨ ਕਰ ਚੁੱਕੀ ਹੈ ਸਾਡੇ ਪੰਜਾਬ ਦੇ ਵਿੱਚ, ਇਹਨੂੰ ਜਲਦੀ ਟਾਲ ਕੇ ਜਿਹੜਾ ਦੁਬਾਰਾ ਤੋਂ ਖੁਸ਼ਹਾਲੀ ਕਰ ਦਿਓ, ਤਾਂ ਕਿ ਜਿਹੜੇ ਵੀ ਵੀਰ ਆਪਣੇ ਆਪਣੇ ਘਰਾਂ ਤੋਂ ਵਿਛੜ ਕੇ ਇੱਥੇ ਆ ਕੇ ਬੈਠੇ ਹੋਏ ਨੇ, ਉਹ ਦੁਬਾਰਾ ਤੋਂ ਆਪਣੇ ਘਰਾਂ ਦੇ ਵਿੱਚ ਜਾ ਕੇ ਵਾਸਾ ਕਰਨ ਜੀ। ਬਹੁਤ ਬਹੁਤ ਧੰਨਵਾਦ।